ਦੇਖਣ ਵਾਲੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ, ਯਾਨੀ ਕਿ ਲਖਵੀਰ ਸਿੰਘ ਸਿੱਧੂ ਵੱਲੋਂ ਸਤਿ ਸ੍ਰੀ ਅਕਾਲ। ਧੰਨਵਾਦ ਵੀਰ ਜੀ ਸਾਰੇ ਦਰਸ਼ਕ ਦੇਖਣ ਵਾਲਿਆਂ ਦਾ। ਸੋ ਅੱਜ ਅਸੀਂ ਆਏ ਸੀ ਕੈਲਡਨ ਦੇ ਵਿੱਚ। ਸੋ ਇਹ ਮੇਰੇ ਬੈਕਗ੍ਰਾਉਂਡ ਦੇ ਪਿੱਛੇ ਜੋ ਵੀ ਹੈ, ਇਹ ਕੈਲਡਨ ਦੇ ਪਹਾੜੀ ਇਲਾਕਾ ਹੈ, ਉੱਚੀ ਨੀਵੇਂ ਥਾਵਾਂ ਨੇ ਤੇ ਇੱਥੋਂ ਦੀ ਸੁੰਦਰਤਾ ਦੇਖਣ ਵਾਸਤੇ ਅਸੀਂ ਆਏ ਹਾਂ। ਤੇ ਕਿੰਨਾ ਸੋਹਣਾ ਵਾਤਾਵਰਨ ਹੈ ਜੀ ਤੇ ਕੁਦਰਤੀ ਵਾਤਾਵਰਨ ਹੈ। ਇੱਥੋਂ ਦੀਆਂ ਸਰਕਾਰਾਂ ਵੱਲੋਂ ਕੋਈ ਇੱਥੇ ਜੰਗਲਾਂ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਰਹੀ ਤੇ ਹਰ ਚੀਜ਼ ਜੋ ਨੇਚਰਲੀ ਹੈ, ਕੁਦਰਤੀ ਹੈ, ਜੋ ਕੁਦਰਤ ਨੇ ਇਸ ਸੁੰਦਰਤਾ ਨੂੰ ਰੂਪ ਦਿੱਤਾ ਹੈ, ਉਹ ਬਿਲਕੁਲ ਰੀਅਲਟੀ ਰੂਪ ਦਿੱਤਾ ਹੋਇਆ ਹੈ। ਤੇ ਬਾਕੀ ਇੱਥੋਂ ਦੇ ਦਰਖਤਾਂ ਨਾਲ ਇੱਥੋਂ ਦੇ ਲੋਕਾਂ ਦੀ, ਇੱਥੋਂ ਦੀ ਸਰਕਾਰਾਂ ਦੀ ਕੋਈ ਛੇੜਛਾੜ ਨਹੀਂ। ਜੇ ਕੋਈ ਦਰਖਤ ਟੁੱਟ ਵੀ ਜਾਂਦਾ ਹੈ ਤਾਂ ਉਹ ਜਿੱਥੇ ਪਿਆ ਤਾਂ ਫਿਰ ਉੱਥੇ ਹੀ ਪਿਆ, ਉਹਨੂੰ ਇਸ ਤਰ੍ਹਾਂ ਨਹੀਂ ਹੈਗਾ ਕਿ ਉਹਨੂੰ ਕੱਟ ਵੱਢ ਕਰ ਦੇਣਗੇ ਜਾਂ ਕੋਈ ਉਹਦੇ ਉਹਦੇ ਕੋਈ ਨਜਾਇਜ਼ ਵਰਤੋਂ ਕਰ ਲੈਣਗੇ ਉਹਦੀ। ਸੋ ਇੱਥੋਂ ਦੀ ਸੁੰਦਰਤਾ ਨੂੰ ਦੇਖਣ ਵਾਸਤੇ ਅੱਜ ਫੇਰ ਸਾਨੂੰ ਮੌਕਾ ਮਿਲਿਆ। ਤੇ ਬਾਕੀ ਜਿੰਨਾ ਕਹਿ ਦੋ ਵੀ ਸ਼ਾਮ ਦਾ ਟਾਈਮ ਹੈ ਅੱਜ, ਤੇ ਫਿਰ ਵੀ ਇੱਕ ਇੰਨੀ ਸੁੰਦਰਤਾ ਹੈ ਔਰ ਵੱਧ ਤੋਂ ਵੱਧ ਆਨੰਦਮਈ ਏਰੀਆ ਇਲਾਕਾ ਹੈ। ਸੋ ਇਸ ਏਰੀਆ ਦਾ ਆਨੰਦ ਲੈਣ ਵਾਸਤੇ ਅਸੀਂ ਫੇਰ ਇੱਥੇ ਆਏ ਹਾਂ। ਹਾਂ ਵੀਰ ਜੀ, ਦੇਖੋ ਇੱਕ ਹੋਰ ਗੱਲ ਬੜੀ ਮਹਾਨ ਇੱਥੇ ਦੀ ਗੱਲ ਮਾਇਨਾ ਰੱਖਦੀ ਹੈ ਵੀ ਇੱਥੋਂ ਕਿੰਨ ਜਦੋਂ ਬਰਸਾਤ ਹੁੰਦੀ ਹੈ ਤਾਂ ਮੀਂਹ ਪੈਂਦਾ ਹੈ, ਤਾਂ ਬਰਸਾਤਾਂ ਦੇ ਦਿਨਾਂ ਵਿੱਚ ਇਹ ਇਦੋਂ ਬਹੁਤ ਡੂੰਘੀਆਂ ਡੂੰਘੀਆਂ ਖਾਈਆਂ, ਖੱਡੇ, ਖੋੜਾਂ ਪੈ ਜਾਂਦੀਆਂ ਨੇ। ਤੇ ਉਹ ਖੋੜਾਂ 'ਚ ਇੱਥੋਂ ਦੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਨੇ ਜਾਂ ਮੁਲਾਜ਼ਮ ਨੇ, ਤਾਂ ਉਹ ਇਹਨਾਂ ਖੋਡਾਂ ਦੀਆਂ ਡੂੰਘੀਆਂ ਡੂੰਘੀਆਂ ਖੋਡਾਂ ਦੀ ਇਨਸਪੈਕਸ਼ਨ ਕਰਦੇ ਰਹਿੰਦੇ ਨੇ ਵੀ ਕੋਈ ਇੱਥੇ ਕੋਈ ਜੰਗਲੀ ਜਾਨਵਰ ਨਾ ਹੋਵੇ, ਕੋਈ ਜਿਵੇਂ ਕੋਈ ਸ਼ੇਰ, ਚਿੱਤਾ, ਬਾਘ ਵਗੈਰਾ ਜਾਂ ਹੋਰ ਇੱਥੋਂ ਦੇ ਜੋ ਇੱਦਾਂ ਦੇ ਘਾਤਕ ਜਾਨਵਰ ਨੇ, ਤਾਂ ਉਹਨਾਂ ਦੀ ਸਮੇਂ ਸਿਰ ਟਾਈਮ ਟੂ ਟਾਈਮ ਉਹ ਇਹਨਾਂ ਡੂੰਘੀਆਂ ਖੋਡਾਂ ਦੀ, ਤਾਂ ਕਿ ਸੈਲਾਨੀ ਜੋ ਇੱਥੇ ਘੁੰਮਣ ਫਿਰਨ ਆਉਂਦੇ ਨੇ ਤਾਂ ਉਹਨਾਂ ਨੂੰ ਕੋਈ ਨੁਕਸਾਨ ਵਗੈਰਾ ਜਾਂ ਕੋਈ ਇਹੋ ਜਿਹਾ ਜੰਗਲੀ ਜਾਨਵਰ ਕੋਈ ਕੱਟ ਨਾ ਦੇਵੇ ਜਾਂ ਉਹਨਾਂ ਦਾ ਕੋਈ ਨੁਕਸਾਨ ਨਾ ਕਰਦੇ। ਤੇ ਕਿੱਡੀ ਹਿਊਮਨਿਟੀਜ਼ ਵਾਸਤੇ ਇੱਥੋਂ ਦੀਆਂ ਸਰਕਾਰਾਂ ਕਿੰਨਾ ਸੋਚ ਰੱਖਦੀਆਂ ਨੇ, ਇਨਸਾਨੀ ਜ਼ਿੰਦਗੀ ਵਾਸਤੇ ਕਿੰਨੀਆਂ ਸੋਚਾਂ ਰੱਖਦੀਆਂ ਨੇ ਕਿ ਇੱਥੇ ਟਾਈਮ ਟੂ ਟਾਈਮ ਸਾਰੇ ਉਸਦਾ ਏਰੀਏ ਦਾ, ਸਾਰੇ ਜੰਗਲ ਦਾ ਉਹ ਇਨਸਪੈਕਸ਼ਨ ਕਰਦੇ ਰਹਿੰਦੇ ਨੇ, ਮੁਆਇਨਾ ਕਰਦੇ ਰਹਿੰਦੇ ਨੇ ਵੀ ਤਾਂ ਕਿ ਕੋਈ ਇੱਥੇ ਕੋਈ ਘਾਤਕ ਜਾਨਵਰ ਨਾ ਹੋਵੇ ਇਸ ਏਰੀਏ ਦੇ ਵਿੱਚ। ਹਾਂਜੀ, ਵੱਡੀ ਇੱਕ ਹੋਰ ਗੱਲ ਦੇਖਣ ਨੂੰ ਸਾਹਮਣੇ ਆਈ ਹੈ ਕਿ ਇਸ ਜੰਗਲ ਏਰੀਏ ਦੇ ਵਿੱਚ ਇੱਕ ਬਹੁਤ ਵੱਡਾ ਲੇਕ ਲੇਕ ਵੀ ਬਣਿਆ ਹੋਇਆ ਘੁੰਮਣ ਫਿਰਨ ਵਾਲਿਆਂ ਵਾਸਤੇ। ਤੇ ਕਈ ਵਾਰੀ ਕਿਉਂਕਿ ਏਰੀਆ ਜ਼ਿਆਦਾ ਵੱਡਾ ਹੋਣ ਕਰਕੇ ਨਹੀਂ ਕਿਸ ਏਰੀਏ ਦਾ ਪਤਾ ਲੱਗਦਾ, ਰਸਤਿਆਂ ਦਾ ਨਹੀਂ ਪਤਾ ਲੱਗਦਾ। ਸੋ ਇਸ ਉਸ ਲੇਕ ਤੱਕ ਪਹੁੰਚਣ ਵਾਸਤੇ ਤਾਂ ਇੱਥੋਂ ਦੇ ਇੱਕ ਪੁਆਇੰਟ ਦੇ ਉੱਤੇ ਇਹ ਮੈਪ ਬਣਿਆ ਹੋਇਆ ਹੈ। ਇਹ ਮੈਪ ਸਾਰੀਆਂ ਡਾਇਰੈਕਸ਼ਨਾਂ। ਸੋ ਅਸੀਂ ਇਸ ਵਕਤ ਇਸ ਜਗ੍ਹਾ ਤੇ ਆਏ ਹੋਏ ਹਾਂ ਜਿੱਥੇ ਸਾਨੂੰ ਦੱਸ ਰਹੇ ਆ ਵੀ ਤੁਸੀਂ ਇਸ ਇਸ ਜਗ੍ਹਾ ਤੇ ਰੁਕੇ ਹੋਏ ਹੋ। ਸੋ ਇਹ ਸਾਰਾ ਏਰੀਆ, ਕਿੱਥੋਂ ਦੀ ਦਰਿਆ ਵਗਦਾ ਹੈ, ਕਿੱਥੋਂ ਦੀ ਪਾਣੀ ਵਗਦਾ ਹੈ, ਕਿੱਥੋਂ ਝਰਨਾ ਡਿੱਗਦਾ ਹੈ, ਕਿੱਥੋਂ ਦੀ ਪਾਰਕਿੰਗ ਹੈ, ਇਸ ਤਰ੍ਹਾਂ ਵੱਖ-ਵੱਖ ਸਾਰੀ ਡਾਇਰੈਕਸ਼ਨ ਹੈ ਜਿਹੜੀ ਇਸ ਮੈਪ ਦੇ ਉੱਤੇ ਦਿੱਤੀ ਹੋਈ ਹੈ, ਤੋ ਤਾਂ ਕਿ ਅਣਜਾਣ ਬੰਦਾ ਜਿਹੜਾ ਉਹ ਕਦੇ ਵੀ ਇਹ ਇਸ ਉਲਝ ਨਾ ਜਾਵੇ ਤੇ ਇਸ ਜੰਗਲ ਏਰੀਏ ਵਿੱਚ ਅ, ਖੱਬੇ ਸੱਜੇ ਮਿਸਪਲੇਸ ਨਾ ਹੋ ਸਕੇ।